ਮੇਰੇ ਵੀਰੋ, ਕੀ ਹਾਲ ਚਾਲ ਹੈ ਸਾਰੇ ਦੋਸਤਾਂ ਮਿੱਤਰਾਂ ਦੇ? ਘਰ ਪਰਿਵਾਰ ਸੈੱਟ ਹੈ, ਜਾਨਵਰ ਕਾਇਮ ਨੇ ਮੇਰੇ ਵੀਰੋ। ਲੋ ਜੀ, ਕਰਤੀ ਵਲੋਗ ਦੀ ਸਟਾਰਟਿੰਗ ਤੇ ਆ ਗਏ ਜੀ ਸਕੂਲ ਤੋਂ ਸਾਰੇ, ਠੀਕ ਹੈ ਕਿ ਨਹੀਂ? ਪ੍ਰਿੰਸ ਗਿਆ ਨਹੀਂ ਅੱਜ ਚੋਬਰ ਮੇਰੇ ਹਿਸਾਬ ਨਾਲ। ਬਾਕੀ ਪੇਟੀ ਜਿਹਾ ਲੈ ਆਏ, ਪੇਟੀ ਜਿਹਾ ਖਾਵਾਂਗੇ। ਬਾਕੀ ਆ ਪਤਾ ਨਹੀਂ ਕੀ ਲੱਭੀ ਜਾਂਦਾ, ਕੀ ਲੱਭੀ ਜਾਂਦਾ ਓਏ? ਕਿਹੜੇ ਡਿਸਪੋਜ਼ਲ? ਕੀ ਆ ਰਿਹਾ ਗਲਾਸ ਤਾਂ? ਕੀ ਚੀਜ਼ ਹੈ? ਕੀ ਚੀਜ਼ ਹੁੰਦੀ ਹੈ ਇਹ?
ਚਿਰੀ।
ਕੀ ਚਿਰੀ?
ਪੀਜ਼ੇ ਦਾ ਸਾਰਾ ਸਮਾਨ ਪਿਆ ਉਰੇ।
ਮੋਟੇ, ਲਾ ਦੇ ਫਿਰ ਆਰਡਰ।
ਹੈਂ?
ਲਾ ਦੇ ਆਰਡਰ।
ਆ ਲਾਉਂਦਾ ਗਿਆਨੀ, ਮੈਂ ਫੋਨ ਕਰਦਾ। ਮੈਂ ਲਾਉਣਾ ਹੀ ਨਹੀਂ ਆਉਂਦਾ ਭਾਈ। ਨਹੀਂ, ਮੈਂ ਕਰਦਾ।
ਨਾਸ਼ੀ ਕਰਦਾ ਹੈ ਆਰਡਰ ਦਾ।
ਹਾਂ।
ਜੀ ਮੇਰੇ ਵੀਰੋ, ਬੱਚੇ ਬਿਠਾ ਤੇ ਛਤਰੀਆਂ ਤੇ, ਤੇ 10-15 ਮਿੰਟ ਬੈਠਣ ਦਿਓ ਇਹਨਾਂ ਨੂੰ, ਫਿਰ ਉਡਾਨੇ ਆ ਇਹਨਾਂ ਨੂੰ, ਠੀਕ ਹੈ। ਕਿੰਨੇ ਚਾਰ ਬੱਚੇ ਹੀ ਬਿਠਾਏ ਹੋਣੇ ਵੈਸੇ, ਜਿਹੜੇ ਆਪਾਂ ਰੋਜ਼ ਬਿਠਾਉਂਦੇ ਆ। ਬਾਕੀ ਮੁੰਡੇ ਬੈਠੇ ਨੇ, ਪੇਟੀਆਂ ਖਾ ਲੀਆਂ, ਓਕੇ ਰਿਪੋਰਟ ਹੈ ਜੀ। ਛਤਰੀ ਭੜਕਾ ਦਿੰਨੇ ਆ ਜੀ, ਬੱਚੇ ਉਡਾ ਦਿੰਨੇ ਆ। ਆਇਆ ਵੀ ਚੋਬਰਾ ਤੇ ਬੱਚੇ ਉਡਾ ਦੇ, ਫਿਰ ਆਪਾਂ ਨੂੰ ਕੋਈ ਦਿੱਕਤ ਨਹੀਂ। ਵਧੀਆ ਗੇੜੇ ਗੂੜੇ ਪਾ ਕੇ ਬਹਿ ਜਾਣਗੇ। ਨਾਲੇ ਅੱਜ ਕਹਿੰਦਾ ਚੋਬਰ, ਕਹਿੰਦਾ ਮੈਂ ਵੀ ਦੇਖਣੇ ਕਿਵੇਂ ਉੱਡਦੇ ਆ। ਚਲੋ, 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 ਚਾਰੇ। ਲੋ ਜੀ ਮੇਰੇ ਵੀਰੋ, ਕੱਢਤੇ, ਸਿੱਧਾ ਹੀ ਹੋ ਗਏ। ਸੂਰਜ ਦੇ ਮੱਥੇ 'ਚ ਵੱਜਣਗੇ ਜਾ ਕੇ ਹੁਣ ਜਮਾਂ। ਹਾਂਜੀ ਬਾਬਿਓ, ਵੈਰੀ ਵੀ ਆ ਰਹੀ ਸੀ, ਬੱਚੇ ਆ ਫਿਰਦੇ ਆਪਣੇ ਤੇ ਵੈਰੀ ਕਰਕੇ ਮਾੜੇ ਜਿਹੇ ਡਰ ਗਏ, ਤਾਂ ਕਰਕੇ ਨੀਵੇਂ ਆ ਗਏ ਮਾੜੇ ਜਿਹੇ। ਪਾਸੇ ਵੀ ਵਗ ਗਏ ਸੀ, ਆਪਣੇ ਘਰ ਤੋਂ ਬਹੁਤ ਪਾਸੇ ਵਗ ਗਏ ਸੀ ਤੇ ਹੁਣ ਘਰ ਤੇ ਆ ਗਏ, ਕੋਈ ਨਹੀਂ। ਵੈਰੀ ਅੱਗੇ ਗਾਂਹ ਟੱਪ ਗਈ। ਬਾਕੀ ਫੋਨ ਵੀ ਡਾਊਨ ਹੋ ਗਿਆ ਤੇ ਬੱਚੇ ਆਪਣੇ ਉੱਡੀ ਜਾਂਦੇ, ਕੋਈ ਨਹੀਂ। ਤੇ ਇੰਨੇ ਆਪਾਂ ਫੋਨ ਚਾਰਜਰ ਲਾ ਦਿੰਨੇ, ਜਦੋਂ ਬਹਿ ਗਏ ਤੁਹਾਨੂੰ ਅਪਡੇਟ ਦੇ ਦਾਂਗੇ। ਜੀ ਬਾਬਿਓ, ਆ ਗਿਆ ਉੱਤੇ, ਥੱਲੇ ਵਗ ਗਏ ਸੀ ਤੇ ਗੋਲੀ ਨੂੰ ਲੈ ਆਏ। ਗੋਲੀ ਬੰਨ੍ਹਤਾ ਜਿੱਥੇ ਆਪਾਂ ਰੋਜ਼ ਬੰਨ੍ਹਦੇ ਹੁੰਨੇ ਆ, ਠੀਕ ਹੈ। ਬੱਚੇ ਬੈਠੇ ਰਹਿਣ ਦਿੰਨੇ ਆ ਹਲੇ, ਹਲੇ ਕੋਈ ਟਾਈਮ ਨਹੀਂ ਹੋਇਆ ਤੇ ਵੇਟ ਵੀ ਨਹੀਂ ਮਾਰਿਆ ਅੱਜ, ਨਾ ਬਿੱਲਾ ਆਇਆ ਨਾ ਭੁੱਕੀ ਨੇ ਮਾਰਿਆ, ਤੇ ਆਪਾਂ ਆਪ ਹੀ ਮਾਰ ਲੈਂਦੇ ਆ। ਬਾਕੀ ਚੋਬਰ ਨੂੰ ਕਰ ਲੈਂਦੇ ਆ ਫੋਨ, ਠੀਕ ਹੈ। ਤੇ ਕਰਦੇ ਆ ਫਿਰ ਥੋੜ੍ਹੀ ਦੇਰ ਬੱਚੇ ਬੈਠੇ ਨੇ ਹੋਰ, ਇਹਨਾਂ ਨੂੰ ਅੰਦਰ ਕਰਕੇ ਦਾਣਾ ਪਾਣੀ ਧਰ ਦਾਂਗੇ। ਮੇਰੇ ਵੀਰੋ, ਬੱਚਾ ਅੰਦਰ ਆਉਣ ਨੂੰ ਕਰਦਾ ਤੇ ਅੰਦਰ ਕਰਦੇ ਆ ਬੱਚਿਆਂ ਨੂੰ। ਤੇ ਖੜ ਜਾ ਇੱਕ ਮਿੰਟ ਫਿਰ। ਉਹ ਜੀ ਫੇਰ ਉੱਡ ਗਏ ਜੀ, ਤਿੰਨ ਬੱਚੇ ਉੱਡ ਗਏ, ਇੱਕ ਵਗ ਗਿਆ ਅੰਦਰ ਤੇ ਦੋ ਤਾਂ ਆ ਫਿਰਦੇ, ਇੱਕ ਆ ਫਿਰਦਾ, ਇੱਕ ਆ ਫਿਰਦਾ, ਇੱਕ ਆ ਫਿਰਦਾ। ਤੇ ਕਰਦੇ ਆ ਇਹਨਾਂ ਨੂੰ ਅੰਦਰ ਯਾਰ, ਬਾਹਲੇ ਤੰਗ ਕਰਦੇ ਆ ਇਹ ਤਿੰਨੇ ਬੱਚੇ। ਇੱਕ ਤਾਂ ਵੜ ਜਾਂਦਾ ਆਪੇ, ਵਗ ਜਾਂਦਾ ਉਹ ਤਾਂ। ਬਾਕੀ ਗੋਲੀ ਬੰਨ੍ਹ ਰੱਖਿਆ ਯਾਰ, ਇਹ ਤੋਂ ਡਰ ਜਾਂਦੇ ਕਈ ਤਾਂ। ਇਹਦੀ ਵੀ ਜਗ੍ਹਾ ਕਰਦੇ ਆ ਚੇਂਜ। ਆ ਫਿਰਦੇ ਬਾਬੇ ਬੱਚੇ, ਜਦੋਂ ਉੱਡਣਾ ਸੀ ਉਦੋਂ ਉੱਡੇ ਨਹੀਂ। ਹੁਣ ਵਧੀਆ, ਹੁਣ ਕਿਉਂਕਿ ਠੰਡਾ ਮੌਸਮ ਹੋ ਗਿਆ, ਸ਼ਾਮ ਹੋ ਗਈ, ਤਾਂ ਕਰਕੇ ਲੱਛਣ ਜੇ ਕਰੀ ਜਾਂਦੇ ਆ। ਆ ਫਿਰਦੇ ਮੇਰੇ ਵੀਰੋ, ਤੇ ਇੱਕ ਬੱਚਾ ਤਾਂ ਹੋ ਗਿਆ ਸੀ ਅੰਦਰ ਤੁਹਾਡੇ ਸਾਹਮਣੇ ਹੀ।
ਤੇ ਆ ਤਿੰਨੋਂ ਨਹੀਂ ਆਈ ਜਾਂਦੇ ਹੁਣ, ਬੈਠਿਆਂ ਅਸੀਂ ਵੀ ਨਹੀਂ ਫੜਕਾਈ ਜਾਂਦੇ ਬਾਬਾ, ਆਪੇ ਆ ਜਾਣਗੇ ਆਣੇ ਹੋਏ, ਕੋਈ ਦਿੱਕਤ ਵਾਲੀ ਗੱਲ ਨਹੀਂ। ਆ ਆਉਂਦੇ ਮੇਰੇ ਵੀਰੋ, ਕਰੋ ਚੈੱਕ। ਤੇ ਬਾਕੀ ਦੋ ਬੱਚਿਆਂ ਦੇ ਫੁੰਸੀਆਂ ਵੀ ਹੋ ਰਹੀਆਂ ਮੂੰਹ ਤੇ, ਉਹਦੇ ਵੀ ਅੱਜ ਤੇਲ ਦੁਬਾਰਾ ਲਾਉਂਦੇ ਹਾਂ ਲੌਂਗ ਦਾ, ਕਰ ਦੇਣਾ ਦੀ ਸੈਟਿੰਗ ਵੈਟਿੰਗ। ਲੋ ਜੀ, ਬੱਚੇ ਕਰਤੇ ਅੰਦਰ ਤੇ ਰੱਖਤੀਆਂ ਟਰੇਆਂ, ਓਕੇ ਰਿਪੋਰਟ ਕਰਤੀ। ਤੇ ਬਾਕੀ ਚੋਬਰ ਬੋਤਲ 'ਚ ਪਾਣੀ ਭਰੀ ਜਾਂਦਾ ਤੇ ਪਾਣੀ ਵੀ ਭਰ ਦਾਂਗੇ। ਤੇ ਬਾਕੀ ਬੱਚਿਆਂ ਦੇ ਠੱਲਾ ਪਾਉਂਦੇ ਆ ਹੁਣ, ਜਿਹੜੇ ਦੋ ਛੋਟੇ ਬੱਚੇ ਨੇ, ਇੱਕ ਤਾਂ ਇਹਦੇ, ਇੱਕ ਉਹਦੇ, ਇੱਕ ਸ਼ਾਖਿਆਂ ਦਾ, ਇੱਕ ਬਾਬੇ ਵਾਲੇ ਦਾ।
ਤਾਰਾ ਮੇਰਾ।
ਤੇ ਪਾਣੀ ਭਰ ਦਈਏ ਜੀ ਬਾਬਿਓ। ਲਗਭਗ ਤਾਂ ਸਾਰਿਆਂ ਨੇ ਦਾਣੇ ਖਾ ਲਏ ਹੋਣੇ। ਬਾਕੀ ਇੱਕ ਹੋਰ ਨਵੀਂ ਖਬਰ ਹੱਥ ਲੱਗੀ ਆਪਣੇ, ਆਹ ਜੋੜਾ ਲੱਗ ਗਿਆ ਮੇਰੇ ਵੀਰੋ ਪੁਰਾਣਾ ਪਟਿਆਲੇ ਵਾਲਾ ਦਾ ਕਬੂਤਰੀ ਨਾਲ ਇਹਨਾਂ ਦਾ ਜੋੜਾ ਲੱਗ ਰਿਹਾ, ਹੁਣੀ ਦੇਖਿਆ ਮੈਂ ਤੁਹਾਡੇ ਸਾਹਮਣੇ। ਤੇ ਮੇਰੇ ਹਿਸਾਬ ਨਾਲ ਆਂਡਾ ਹੁਣ ਰੱਖ ਦੂਗੀ ਕਬੂਤਰੀ, ਜਿਹੜੇ ਹਿਸਾਬ ਨਾਲ ਜੋੜਾ ਲਾਇਆ ਨੇ। ਤੇ ਬਾਕੀ ਉਹ ਵੀ ਲੱਗ ਗਿਆ ਮੇਰੇ ਹਿਸਾਬ ਨਾਲ, ਕਬੂਤਰੀ ਉਹ ਖੜੀ, ਕਬੂਤਰ ਉਹ ਖੜਾ, ਉਹ ਵੀ ਓਕੇ ਹੈ, ਠੀਕ ਹੈ। ਬਾਕੀ ਇਹਨਾਂ ਦੇ ਆਂਡੇ ਚੱਕਣੇ ਆਪਾਂ। ਆ ਕਬੂਤਰ ਬੈਠਾ ਆਂਡਿਆਂ ਤੇ, ਖੜ ਜਾਓ ਇੱਕ ਮਿੰਟ, ਕਬੂਤਰੀ ਬੈਠੀ ਹੈ, ਸੌਰੀ ਕਬੂਤਰ ਨਹੀਂ। ਤੇ ਇਹ ਚੱਕੋ, ਇਹ ਚੱਕ ਲੈ ਤੇ ਉਹ ਵੀ ਚੱਕਣੇ ਆਪਾਂ ਹੁਣ, ਖੜ ਜਾਓ ਇੱਕ ਮਿੰਟ। ਤੇ ਬਾਕੀ ਬੱਚਿਆਂ ਨੂੰ ਫੀਡ ਕਰ ਰੱਖੀ ਆ, ਓਕੇ ਆ ਬੱਚੇ ਜਮਾ, ਠੀਕ ਹੈ। ਇਹਦੇ ਆਂਡੇ ਚੱਕਣੇ ਆਪਾਂ। ਲੈ ਹੋਇਆ ਖੜੀ, ਤੇਰੇ ਥੱਲੇ ਆਂਡੇ ਧਰੇ, ਉਹਨਾਂ ਦੇ ਤਾਂ ਬੱਚੇ ਕੱਢੇ ਨਹੀਂ ਤੂੰ, ਹੁਣ ਇਹਨਾਂ ਦੇ ਕੀ ਕੱਢੇਂਗੀ, ਹੈਂ? ਸਪੈਸ਼ਲ ਬੱਚੇ ਪਲਾਣ ਵਾਸਤੇ ਜੋੜੀ ਲਾਈ ਸੀ ਇਹ, ਤੇ ਇਹਨਾਂ ਨੇ ਕੱਢੇ ਹੀ ਨਹੀਂ ਯਾਰ। ਚਲੋ ਕੋਈ ਨਹੀਂ, ਬਾਕੀ ਇੱਧਰਲੇ ਖੁੱਡੇ 'ਚ ਨਿਗਾਹ ਮਾਰਦੇ ਆ ਹੁਣ ਜੀ ਮੇਰੇ ਵੀਰੋ। ਇੱਧਰ ਵੀ ਦੇ ਦਈਏ ਅਪਡੇਟ, ਬੱਚਿਆਂ ਨੂੰ ਫੀਡ ਕਰੀ ਹੈ ਕਿ ਨਹੀਂ ਕਰੀ ਕਬੂਤਰ ਨੇ, ਕਿਉਂਕਿ ਕਬੂਤਰੀ ਤਾਂ ਅੱਡ ਹੋ ਗਈ, ਕਬੂਤਰੀ ਆ ਗਈ ਮੇਰੇ ਵੀਰੋ। ਤੇ ਕੋਈ ਨਹੀਂ, ਹੌਲੀ ਹੌਲੀ ਆਪੇ ਲੱਗ ਜੂਗਾ ਜੋੜਾ, ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਬੱਚੇ ਦੇਖ ਲਾਂ ਮੈਂ, ਬਾਕੀ ਟਰੇ ਵੀ ਚੱਕ ਹੀ ਲਈਏ, ਆ ਡੋਲਦੀਆਂ ਸਾਰੀ। ਉਹ ਬੱਚਾ ਤਾਂ ਜਮਾਂ ਡੱਕ ਰੱਖਿਆ, ਠੀਕ ਹੈ। ਤੇ ਇੱਧਰ ਵੀ ਕਰ ਰੱਖੀ ਹੋਊਗੀ, ਕੋਈ ਦਿੱਕਤ ਨਹੀਂ, ਇਹਨਾਂ ਨੂੰ ਦੇਖ ਲਾਂ ਮੈਂ। ਤੇ ਆ ਚੱਕ ਲਈਆਂ ਬਾਬਿਓ, ਠੀਕ ਹੈ। ਤੇ ਬਾਕੀ ਬੱਚਿਆਂ ਦੇ ਠੱਲਾ ਪਾਣੀ ਉਹ ਵੀ ਪਾ ਦਿੰਨੇ ਆ। ਤੇ ਠੱਲਾ ਮੇਰੇ ਹਿਸਾਬ ਨਾਲ ਚੋਬਰ ਨੇ ਕੱਢ ਕੇ ਰੱਖ ਦਿੱਤੀਆਂ ਸੀ ਅੰਦਰ। ਖੜ ਜਾਓ, ਦੇਖਦੇ ਆ ਇੱਕ ਮਿੰਟ ਜਾ ਕੇ ਅੰਦਰ। ਅੰਦਰ ਰੱਖੀਆਂ ਤਾਂ ਸੀ, ਥੱਲੇ ਵਗ ਗਏ ਸੀ ਨਾ ਆਪਾਂ ਹੁਣੇ, ਤਾਂ ਕਰਕੇ। ਤੇ ਸ਼ਾਇਦ ਆ ਪਈਆਂ Rings ਆ ਪਏ। ਬਾਕੀ ਇਹ ਦੋ ਕੱਢੀਆਂ ਸੀ, ਇਹ ਦੋ ਪਾ ਦਈਏ, ਠੀਕ ਹੈ, ਵਾਈਟ ਕਲਰ ਦੀਆਂ। ਨਾਮ ਵੀ ਲਿਖਿਆ ਹੋਇਆ ਬਾਬੇ, ਨੰਬਰ ਵੀ ਲਿਖਿਆ ਹੋਇਆ ਮੇਰਾ, ਤੇ ਠੱਲ ਨੰਬਰ ਵੀ ਲਿਖਿਆ ਹੋਇਆ ਵੀ ਕਿੰਨਵੀਂ ਠੱਲ ਹੈ, ਠੀਕ ਹੈ। ਕਿਸੇ ਵੀਰ ਨੇ ਬਣਵਾਣੀ ਹੋਵੇ, ਕਮੈਂਟਾਂ 'ਚ ਦੱਸ ਦਿਓ, ਨੰਬਰ ਪਾ ਦਾਂਗੇ ਬਾਈ ਦਾ, ਜੀਹਤੋਂ ਬਣਵਾਈ ਆਪਾਂ। ਤੇ ਬਾਕੀ ਮੈਂ ਇਹਨਾਂ ਦੇ ਬੱਚਿਆਂ ਦੇ ਪਾ ਦਾਂ ਠੱਲਾ, ਫਿਰ ਦਿਖਾਨਾ ਤੁਹਾਨੂੰ। ਦੋਨੇ ਬੱਚਿਆਂ ਦੇ ਠੱਲਾ ਪਾਤੀਆਂ ਆਪਾਂ, ਠੀਕ ਹੈ।
ਆ ਪਾਤੀ ਤੇ ਇਹਦੀ ਵੀ ਪਾਤੀ। ਇਹ ਥੋੜਾ ਜਿਹਾ ਤੱਤਾ ਵਾਲਾ ਹੈ ਮੇਰੇ ਵੀਰੋ। ਆ ਦੇਖਿਓ, ਇੱਕਦਮ ਥੱਲੇ ਵੱਜੂ ਵਾਲਾ। ਬੜਾ ਤੱਤਾ ਕਬੂਤਰ ਹੈ। ਬਾਬੇ ਵਾਲੇ ਦਾ ਇਹ ਹੈ, ਸ਼ਾਖਿਆਂ ਦਾ ਇਹ ਹੈ। ਚਲੋ ਦੇਖਦੇ ਆ ਇਹਨਾਂ ਦਾ ਰਿਜ਼ਲਟ ਵੀ, ਉਹਦਾ ਉਡਾ ਕੇ ਪਤਾ ਲੱਗੂਗਾ। ਬਾਕੀ ਇਹ ਬੱਚੇ ਨੂੰ ਵੀ ਫੀਡ ਫੁੱਲ ਕਰ ਰੱਖੀ ਹੈ, ਠੀਕ ਹੈ। ਤੇ ਇਹਨੂੰ ਦੇਖ ਲਈਏ ਹੁਣ ਮਾੜਾ ਜਿਹਾ ਕੀ ਪ੍ਰੋਗਰਾਮ ਹੈ। ਇੱਧਰ ਵੀ ਓਕੇ ਰਿਪੋਰਟ, ਬਿਠਾ ਦਈਏ, ਬਾਹਲਾ ਛੇੜਦੇ ਵੀ ਨਹੀਂ। ਬਾਕੀ ਇੱਧਰ ਆਂਡਿਆਂ ਤੇ ਬੈਠੀ ਹੈ ਕਬੂਤਰੀ, ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਬਾਕੀ ਸਾਰੇ ਬੱਚੇ ਓਕੇ ਆ। ਬਸ ਇਹਨਾਂ ਦੇ ਤੇਲ ਲਾਦਾ ਮੈਂ। ਆਹ ਬੱਚੇ ਨੂੰ ਬਾਹਲੀ ਉਹ ਹੋ ਗਈ ਆ। ਖੜ ਜਾ ਇੱਕ ਮਿੰਟ, ਮੈਂ ਦਿਖਾਣਾ। ਲੋ ਜੀ, ਆਹ ਫੁੰਸੀ ਬਾਹਲੀ ਉਹ ਹੋਈ ਜਾਂਦੀ ਹੈ, ਤੇਲ ਲਾ ਦੀ ਉਹੀ ਲੌਂਗ ਵਾਲਾ। ਤੇ ਇੱਕ ਜਿਹਦੇ ਬਾਹਲੀਆਂ ਸੀ ਉਹਦੇ ਤਾਂ ਸਹੀ ਹੋ ਗਈਆਂ, ਠੀਕ ਹੈ। ਬਸ ਇਹ ਰਹਿ ਗਿਆ ਇੱਕ ਬੱਚਾ, ਇਹਦੇ ਵੀ ਲਾ ਦਿੰਦੇ ਆ। ਚੋਬਰ ਨੂੰ ਕਰਦੇ ਆ ਫੋਨ ਤੇ ਇਕੱਠੇ ਲਾ ਦਾਂਗੇ, ਨਹੀਂ ਤਾਂ ਐਵੇਂ ਔਖਾ ਹੋਊਗਾ, ਅੱਖ 'ਚ ਵੀ ਨਾ ਵਗ ਜੇ, ਕੰਮ ਟੇਢਾ ਹੋ ਜੂ ਮਾੜਾ ਜਿਹਾ, ਤਾਂ ਕਰਕੇ। ਟਾ ਕਰਤੇ ਆ ਖੁੱਡੇ ਦੀਆਂ ਬੰਦ, ਲਾਤੇ ਤਾਲੇ। ਇੱਧਰ ਵੀ ਜਿੰਮ ਨੂੰ ਲਾਤੇ, ਆਪਣੀ ਮਿਨੀ ਜਿੰਮ ਨੂੰ ਤਾਲਾ। ਮੰਜਾ ਮੁੰਜਾ ਕਰਤਾ, ਸੈਟਿੰਗ ਬੈਟਿੰਗ ਕਰਤੀ ਸਾਰਿਆਂ ਦੀ। ਇੱਧਰ ਵੀ ਓਕੇ ਹੈ ਜੋੜੀ ਆਪਣੀ, ਠੀਕ ਹੈ। ਦਾਣਾ ਪਾਣੀ ਧਰਤਾ ਆਪਾਂ ਤੇ ਬਸ ਕਰਦੇ ਹਾਂ ਹੁਣ ਵਲੌਗ ਦੀ ਐਂਡਿੰਗ। ਚੱਲਦੇ ਹਾਂ ਥੱਲੇ, ਨਹਾਉਂਦੇ ਹਾਂ, ਧੋਂਦੇ ਹਾਂ ਤੇ ਮਿਲਦੇ ਹਾਂ ਕੱਲ੍ਹ।